ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਤਿੰਨ ਚੀਜ਼ਾਂ ਸਿੱਖ ਲਵੋ। ਪਹਿਲੀ ਹੈ ਨਿਵਣ ਸੋ ਅੱਖਰ, ਸਭ ਤੋਂ ਵੱਡਾ ਗਿਆਨ ਹਿਊਮਿਲਿਟੀ, ਨਿਮਰਤਾ, ਝੁਕ ਜਾਣਾ। ਈਗੋ, ਮੈਂ ਨਹੀਂ ਬਈ, ਮੈਂ ਤਾਂ ਵੱਡਾ ਨਹੀਂ, ਝੁਕ ਜਾ, ਕੁਝ ਨਹੀਂ ਹੋਣ ਲੱਗਾ। In most of our you know arguments ਜਦੋਂ ਅਸੀਂ ਕਰਦੇ ਆ ਨਾ, there's nothing to win at all. ਬਸ ਅਸੀਂ ਆਰਗਿਊ ਕਰਦੇ ਆ, ਬਹਿਸ ਕਰਦੇ ਆ। If there's nothing to win, no need to argue. ਕੋਈ ਲੋੜ ਨਹੀਂ ਹੈ, ਝੁਕ ਜਾਓ, ਠੀਕ ਹੈ ਭਾਈ, ਤੂੰ ਸਿਆਣਾ, ਤੂੰ ਚੰਗਾ। ਇੱਕ ਸਮਾਈਲ ਹੋਵੇ, ਸਾਧ ਸੰਗਤ, ਸਭ ਕੁਝ ਮੁੱਕ ਜਾਂਦਾ ਆ। ਕੋਈ ਪੈਸਾ ਨਹੀਂ ਲੱਗਦਾ ਨਿਵਣ ਚ, ਈਗੋ ਹਟਾਉਣੀ ਪੈਂਦੀ ਬਸ। ਫਿਰ ਖਵਣ ਗੁਣ, ਸਭ ਤੋਂ ਵੱਡੀ ਕੁਆਲਿਟੀ ਫੋਰਗਿਵਨੈਸ, ਮਾਫ ਕਰ ਦੇਣਾ। ਹਰ ਕੋਈ ਗਲਤੀਆਂ ਕਰਦਾ ਹੈ, ਜੇ ਕਿਸੇ ਨੂੰ ਆਪਣੇ ਕੋਲ ਲੈ ਕੇ ਆਉਣਾ ਹੈ ਤਾਂ ਫੋਰਗਿਵਨੈਸ, ਮਾਫ ਕਰ ਦੇਣਾ। ਉਹ ਬੋਝ ਚੁੱਕ ਕੇ ਨਹੀਂ ਤੁਰੇ ਫਿਰਨਾ, ਫਿਰ ਵੰਡ ਨਹੀਂ ਸਕਦੇ ਅਸੀਂ। ਮੈਂ ਉਹਦੀ ਹੈਲਪ ਕੀਤੀ ਸੀ, ਇਹਨੇ ਮੇਰੀ ਕੀਤੀ ਨਹੀਂ, ਮੈਂ ਉਹਨੂੰ ਕਿਉਂ ਦੇਵਾਂ, ਇਹ ਕਿਹੜਾ ਮੇਰੇ ਕੋਲ ਆਉਂਦਾ ਆ। ਬੱਚਿਆਂ ਵਾਲੀਆਂ ਗੱਲਾਂ ਨਹੀਂ, ਸਗੋਂ ਬੱਚਿਆਂ ਨੂੰ ਅਸੀਂ ਇਹ ਗੁਣ ਸਿਖਾਉਣੇ। ਤੇ ਤੀਸਰਾ ਸਭ ਤੋਂ ਵੱਡਾ ਮੰਤਰ ਬਾਬਾ ਫਰੀਦ ਜੀ ਟੈਲਸ ਅਸ, ਜਿਹਬਾ ਮਣੀਆਂ ਮੰਤ, ਤੇਰੀ ਜੀਭ ਸਭ ਤੋਂ ਵੱਡਾ ਮੰਤਰ ਹੈ। ਕਿਹੋ ਜੇ ਬੋਲ ਬੋਲਦਾ ਏ। ਸਿਰਫ ਪੈਸੇ ਦੀ ਸ਼ੇਅਰਿੰਗ ਨਹੀਂ, ਸਿਰਫ ਖਾਣੇ ਦੀ ਸ਼ੇਅਰਿੰਗ ਨਹੀਂ, ਗੁਣਾਂ ਦੀ ਸ਼ੇਅਰਿੰਗ, ਮਿੱਠੇ ਬੋਲਾਂ ਦੀ ਸ਼ੇਅਰਿੰਗ। ਚੰਗਾ ਬੋਲੋ, ਫਿੱਕਾ ਨਾ ਬੋਲੋ। ਫਿੱਕਾ ਬੋਲਣ ਵਾਲੇ, ਕੌੜਾ ਬੋਲਣ ਵਾਲੇ, ਅਬਿਊਜ਼ ਕਰਨ ਵਾਲੀ ਲੈਂਗੁਏਜ ਜਿਹੜੀ, ਉਹਨੂੰ ਛੱਡੀ ਜਾਓ, ਝੂਠ ਨੂੰ ਛੱਡੀ ਜਾਓ। ਜ਼ੁਬਾਨ ਤੇ ਮਿਠਾਸ ਆਵੇ।